ਪਿੰਡ ਸਹਿਣਾ ਦੇ ਸਰਪੰਚ Sukhwinder Singh kulkatta ਦੇ ਕਤਲ ਨੇ ਲਿਆ ਨਵਾਂ ਮੋੜ। Sukhwinder Singh kulkatta ਦਾ ਕਤਲ ਸੱਤਾਧਾਰੀ ਪਾਰਟੀ ਜਾਂ ਕਾਂਗਰਸ ਪਾਰਟੀ ਦੋਨਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਾਏ ਜਾ ਰਹੇ ਨੇ। ਕਿਸ ਨੇ ਕਰਵਾਇਆ ਇਹ ਕਤਲ, ਜੋ ਵੱਡਾ ਸੱਚ ਸਾਹਮਣੇ ਆਇਆ ਹੈ। ਤੁਸੀਂ ਜੁੜੇ ਹੋ Lok - Rai News ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Sukhwinder kulkatta, ਜਿਹੜਾ ਕਿ ਅਕਸਰ ਹੀ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਦੇ ਖਿਲਾਫ ਬੋਲਦਾ ਨਜ਼ਰ ਆਉਂਦਾ ਸੀ ਔਰ ਕਾਂਗਰਸ ਪਾਰਟੀ ਦੇ ਨਾਲ ਉਹ ਆਪਣੀ ਨੇੜਤਾ ਵਧਾ ਰਿਹਾ ਸੀ। ਜਦੋਂ ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹਲਕਾ ਭਦੌੜ ਤੋਂ ਚੋਣ ਲੜਦੇ ਨੇ ਤਾਂ ਉਸ ਸਮੇਂ ਉਹ ਕਾਂਗਰਸ ਦੀ ਸਪੋਰਟ ਕਰਦਾ ਸੀ, ਕਾਂਗਰਸ ਦੀ ਆਵਾਜ਼ ਚੁੱਕਦਾ ਸੀ। ਸੋ ਆਮ ਆਦਮੀ ਪਾਰਟੀ ਜੋ ਉੱਥੋਂ ਹਲਕੇ ਦਾ ਵਿਧਾਇਕ ਲਾਭ ਸਿੰਘ ਉਗੋਕੇ ਦੇ ਖਿਲਾਫ ਉਸ ਦੀ ਤੂੰ ਤੂੰ ਮੈਂ ਮੈਂ ਹੁੰਦੀ ਰਹੀ। ਸੋ ਲਾਭ ਸਿੰਘ ਉਗੋਕੇ, ਜਿਸ ਨੇ 2 ਸਾਲ ਪਹਿਲਾਂ ਇੱਕ ਸਟੇਜ ਦੇ ਉੱਪਰੋਂ ਉਸ ਨੂੰ ਚਪੇੜਾਂ ਮਾਰਨ ਦੀ ਗੱਲ ਕਹੀ ਸੀ, ਉਸ ਤੋਂ ਬਾਅਦ ਸੁਖਵਿੰਦਰ ਸਿੰਘ ਕੁਲਕੱਤਾ ਦੀ ਵਿਧਾਇਕ ਉਗੋਕੇ ਦੇ ਨਾਲ ਜਿਹੜਾ ਕਿ ਉਹ ਬਹੁਤ ਜ਼ਿਆਦਾ ਤਰੇੜਾਂ ਵਧੀਆਂ। ਉਗੋਕੇ ਨੇ ਸਰਪੰਚ ਕੁਲਕੱਤਾ ਦੇ ਉੱਪਰ ਜੋ ਕਤਲ ਕਰਵਾਇਆ, ਜਿਸ ਨੂੰ ਲੈ ਕੇ ਵੱਖ-ਵੱਖ ਜਿਹੜੇ ਕਿ ਧਰਨਾਕਾਰੀ ਨੇ ਉਸ ਉਗੋਕੇ ਦਾ ਨਾਮ ਲੈ ਰਹੇ ਨੇ, ਪਰ ਉਗੋਕੇ ਦੇ ਵੱਲੋਂ ਅਜੇ ਤੱਕ ਕੋਈ ਵੀ ਅਜਿਹਾ ਕਤਲ ਮਾਮਲੇ ਦੇ ਵਿੱਚ ਨਾਮ ਸਾਹਮਣੇ ਨਹੀਂ ਆਇਆ। ਪੁਲਿਸ ਦੇ ਵੱਲੋਂ ਜਦੋਂ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੁਲਿਸ ਦੇ ਵੱਲੋਂ ਮੁਲਜ਼ਮਾਂ ਨੂੰ ਫੜਿਆ ਹੋਇਆ ਹੈ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਇੰਚਾਰਜ ਤੇ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ, ਮੁੱਖ ਮੰਤਰੀ ਦੇ ਜਿਹੜੇ ਸਲਾਹਕਾਰ ਨੇ, ਉਹਨਾਂ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਾਂਗਰਸ ਪਾਰਟੀ ਦੇ ਉੱਪਰ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦਾ ਨਾਮ ਲਿੱਤਾ ਹੈ, ਜਿਸ ਨੂੰ ਲੈ ਕੇ ਪੂਰਾ ਖਲਬਲੀ ਮਚੀ ਹੋਈ ਹੈ, ਪੂਰੀ ਸਿਆਸਤ ਗਰਮਾ ਗਈ ਹੈ। ਸੋ ਮੁੱਖ ਮੰਤਰੀ ਦੇ ਸਲਾਹਕਾਰ ਬਲਤੇਜ ਪੰਨੂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜੋ ਰਾਜਾ ਵੜਿੰਗ ਦਾ ਨਾਮ ਲਿੱਤਾ ਕਿ ਉਸਦੇ ਕਰੀਬੀ ਨੇ ਇਹ ਕਤਲ ਕਰਵਾਇਆ ਹੈ। ਸੋ ਸ਼ਰੇਆਮ 4 ਅਕਤੂਬਰ ਨੂੰ 2025 ਦਿਨ ਦਿਹਾੜੇ ਇੱਕ ਬਾਜ਼ਾਰ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਸੁਖਵਿੰਦਰ ਸਿੰਘ ਕੁਲਕੱਤਾ ਨੂੰ, ਜੋ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਦੇ ਖਿਲਾਫ ਕਾਂਗਰਸ ਪਾਰਟੀ ਦੇ ਵੱਲੋਂ ਬੋਲਿਆ ਜਾਂਦਾ ਹੈ। ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਉਹਨਾਂ ਦੇ ਉੱਪਰ ਤੰਜ ਕੱਸੇ ਜਾਂਦੇ ਨੇ। ਦਿਨ ਦਿਹਾੜੇ ਅਬੋਹਰ ਦੇ ਵਿੱਚ ਇੱਕ ਵਪਾਰੀ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਸਿੱਧੂ ਮੂਸੇਵਾਲੇ ਨੂੰ ਮਾਰ ਦਿੱਤਾ ਗਿਆ, ਹੋਰ ਬਹੁਤ ਸਾਰੇ ਜਿਹੜੇ ਗੈਂਗਸਟਰਾਂ ਦੇ ਵੱਲੋਂ ਕਤਲ ਹੋਏ ਨੇ, ਜਿਸ ਤੋਂ ਬਾਅਦ ਸੁਖਵਿੰਦਰ ਸਿੰਘ ਕੁਲਕੱਤਾ ਦਾ ਇਹ ਕਤਲ ਇੱਕ ਬਹੁਤ ਵੱਡਾ ਜਿਹੜਾ ਸਿਆਸਤ ਦੇ ਵਿੱਚ ਭੂਚਾਲ ਆਇਆ। ਸੁਖਵਿੰਦਰ ਸਿੰਘ ਕੁਲਕੱਤਾ ਨੂੰ ਕਿਸ ਨੇ ਮਰਵਾਇਆ ਹੈ? ਜਦੋਂ ਕਿ ਆਮ ਆਦਮੀ ਪਾਰਟੀ ਦੇ ਉੱਪਰ ਵੱਡੇ ਇਲਜ਼ਾਮ ਲੱਗ ਰਹੇ ਸੀ, ਆਮ ਆਦਮੀ ਪਾਰਟੀ ਦੇ ਵਿਧਾਇਕ ਜੋ ਉਗੋਕੇ ਦੇ ਉੱਪਰ ਇਲਜ਼ਾਮ ਲੱਗ ਰਹੇ ਸੀ, ਪਰ ਕਾਂਗਰਸ ਪਾਰਟੀ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਖੁਲਾਸਾ ਕੀਤਾ। ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਕਿ ਕਾਤਲ ਨੌਜਵਾਨ ਗੁਰਦੀਪ ਸਿੰਘ ਦੀਪੀ ਬਾਵਾ, ਜੋ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਅਤੇ ਕਰੀਬੀ ਏ। ਆਪ ਆਗੂਆਂ ਨੇ ਦੋਵਾਂ ਦੀਆਂ ਤਸਵੀਰਾਂ ਵੀ ਮੀਡੀਆ ਦੇ ਵਿੱਚ ਜਾਰੀ ਕੀਤੀਆਂ ਨੇ। ਸੋ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਆਪ ਦੇ ਸੀਨੀਅਰ ਆਗੂ ਬਲਤੇਜ ਪੰਨੂ ਨੇ ਅਤੇ ਨੀਲ ਗਰਗ ਨੇ ਇਸ ਦੀ ਮੰਦਭਾਗੀ ਘਟਨਾ ਦੇ ਉੱਪਰ ਦੁੱਖ ਵੀ ਪ੍ਰਗਟ ਕੀਤਾ ਹੈ ਤੇ ਪੰਨੂ ਨੇ ਕਿਹਾ ਕਿ ਕੁਝ ਸਿਆਸੀ ਲੀਡਰ ਇਸ ਲਾਸ਼ ਦੇ ਉੱਪਰ ਆਪਣੀਆਂ ਰਾਜਨੀਤਿਕ ਰੋਟੀਆਂ ਸੇਕ ਰਹੇ ਨੇ, ਸਰਕਾਰ ਨੂੰ ਬਦਨਾਮ ਕਰਨ ਲੱਗੇ ਹੋਏ ਨੇ, ਜੋ ਬਹੁਤ ਹੀ ਦੁਖਦਾਈ ਗੱਲ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਸਿਰਫ 24 ਘੰਟਿਆਂ ਵਿੱਚ ਕਾਤਲਾਂ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਸੋ ਪੁਲਿਸ ਦੇ ਡੀਜੀਪੀ ਅਨੁਸਾਰ ਇਹ ਕਤਲ ਸੁਖਵਿੰਦਰ ਸਿੰਘ ਅਤੇ ਉਸਦੇ ਤਿੰਨ ਸਾਥੀਆਂ ਨਾਲ ਰੰਜਿਸ਼ ਦੇ ਕਾਰਨ ਹੋਇਆ ਹੈ। ਆਪ ਨੇ ਕਿਹਾ ਕਿ ਪੰਜਾਬ ਵਿੱਚ ਪਿਛਲੇ ਦਹਾਕਿਆਂ ਤੋਂ ਜੋ ਕਾਂਗਰਸੀ ਸਰਕਾਰ ਸਮੇਂ ਪੰਚਾਇਤੀ ਚੋਣਾਂ ਹੋਈਆਂ, ਉਸ ਸਮੇਂ ਇਹਨਾਂ ਦੀ ਆਪਸੀ ਦੁਸ਼ਮਣੀ ਪਈ ਸੀ, ਜੋ ਅਜਿਹੀ ਹੀ ਇੱਕ ਕਾਤਲ ਦਾ ਕਾਰਨ ਬਣੀ ਹੈ। ਪੰਨੂ ਨੇ ਦੱਸਿਆ ਕਿ ਸੁਖਵਿੰਦਰ ਸਿੰਘ ਅਤੇ ਦੀਪੀ ਬਾਵਾ ਇੱਕੋ ਪਿੰਡ ਸਹਿਣਾ ਦੇ ਰਹਿਣ ਵਾਲੇ ਸਨ ਤੇ ਪਹਿਲਾਂ ਦੋਵਾਂ ਦੇ ਵਿੱਚ ਮਿੱਤਰਤਾ ਸੀ, ਨੇੜਤਾ ਸੀ। 2018 ਦੀਆਂ ਸਰਪੰਚੀ ਚੋਣਾਂ ਸਮੇਂ ਬਾਵਾ ਨੇ ਆਪਣੀ ਪਤਨੀ ਸੁਖਵਿੰਦਰ ਕੌਰ ਦੀ ਮਾਤਾ ਦੇ ਖਿਲਾਫ ਚੋਣ ਲੜਾਈ, ਜਿਸ ਦੇ ਕਾਰਨ ਇਹ ਰੰਜਿਸ਼ ਸ਼ੁਰੂ ਹੋ ਗਈ। ਇਸ ਤੋਂ ਬਾਅਦ ਵੀ ਕਈ ਵਿਵਾਦ ਹੋਏ। ਉਦਾਹਰਨ ਵਜੋਂ ਸਹਿਣਾ ਦੇ ਪੰਚਾਇਤ ਘਰ ਵਾਲੀ ਜ਼ਮੀਨ ਤੇ ਵੀ ਬਾਵਾ ਦੇ ਰਿਸ਼ਤੇਦਾਰਾਂ ਨੇ ਕਬਜ਼ਾ ਕਰ ਲਿਆ, ਜਿਸ ਨੂੰ Sukhwinder kulkatta ਨੇ ਛੁਡਵਾ ਦਿੱਤਾ ਤੇ ਉੱਥੇ ਭਵਨ ਬਣਵਾ ਦਿੱਤਾ। ਸਰਪੰਚੀ ਅਵਧੀ ਅਤੇ ਸੁਖਵਿੰਦਰ ਨੇ ਸਰਕਾਰੀ ਡਰਾਫਟ ਕਢਵਾ ਲਏ, ਜਿਸ ਦੇ ਬਾਅਦ ਬਾਵਾ ਨੇ ਵਿਰੋਧ ਕੀਤਾ ਤੇ ਮਾਮਲਾ ਕਾਂਗਰਸ ਹਾਈ ਕਮਾਂਡ ਦੇ ਤੱਕ ਇਹ ਪਹੁੰਚ ਗਿਆ ਤੇ ਸਾਰੇ ਰੰਜਿਸ਼ ਨੂੰ ਲੈ ਕੇ ਜੋ ਇਹ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਹੋਇਆ ਹੈ, ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਦਾ ਸਾਥੀ ਸੀ ਦੀਪੀ ਬਾਵਾ, ਜਿਸ ਨੇ ਇਹ ਕਤਲ ਕੀਤਾ ਹੈ। ਸੋ ਇਸ ਤੋਂ ਬਾਅਦ ਇਸ ਮਾਮਲੇ ਵਿੱਚ ਨੀਲ ਗਰਗ ਨੇ ਕਾਂਗਰਸ ਦੇ ਇੱਕ ਹੋਰ ਦਾਅਵੇ ਨੂੰ ਖਾਰਜ ਕੀਤਾ ਹੈ। ਵਿਰੋਧੀਆਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਪੰਜਾਬ ਸਰਕਾਰ ਨੇ ਸੁਖਵਿੰਦਰ ਦਾ ਅਸਲਾ ਵਾਪਸ ਲੈ ਲਿਆ ਸੀ, ਜਿਸ ਕਾਰਨ ਉਹ ਨਿਹੱਥਾ ਹੋ ਗਿਆ ਸੀ। ਗਰਗ ਨੇ ਕਿਹਾ ਕਿ ਇਹ ਬਿਲਕੁਲ ਝੂਠ ਹੈ। ਮਈ 2025 ਵਿੱਚ ਸੁਖਵਿੰਦਰ ਨੇ ਖੁਦ ਆਪਣਾ ਪੁਰਾਣਾ ਹਥਿਆਰ ਵੇਚਣ ਲਈ ਐਨਓਸੀ ਡੀਸੀ ਤੋਂ ਲਈ ਸੀ ਤੇ ਜੋ ਨਵਾਂ ਹਥਿਆਰ ਖਰੀਦ ਸਕੇ ਉਸਨੇ ਲਾਇਸੈਂਸ ਸੀ, ਜੋ ਵੈਲਿਡਿਟੀ 2029 ਤੱਕ ਹੈ ਉਸਦੇ ਲਾਇਸੈਂਸ ਦੀ ਅਤੇ ਕੋਈ ਵੀ ਵਾਪਸੀ ਨਹੀਂ ਹੋਈ। ਇਸ ਲਈ ਸਰਕਾਰ ਤੇ ਲੱਗੇ ਦੋਸ਼ ਬੇਬੁਨਿਆਦ ਹਨ। ਸੋ ਆਗੂਆਂ ਨੇ ਅਪੀਲ ਕੀਤੀ ਕਿ ਅਜਿਹੇ ਮਾਮਲੇ ਵਿੱਚ ਰਾਜਨੀਤੀ ਨਾ ਕੀਤੀ ਜਾਵੇ ਤੇ ਨਿਆਂ ਨੂੰ ਤੇਜ਼ੀ ਨਾਲ ਯਕੀਨੀ ਵਿੱਚ ਬਦਲਿਆ ਜਾਵੇ। ਇਹ ਘਟਨਾ ਪੰਜਾਬ ਵਿੱਚ ਪੰਚਾਇਤੀ ਰੰਜਿਸ਼ਾਂ ਨੂੰ ਲੈ ਕੇ ਚਰਚਾ ਪੈਦਾ ਕਰ ਰਹੀ ਹੈ, ਜਿੱਥੇ ਨਿੱਜੀ ਵਿਵਾਦ ਅਕਸਰ ਹਿੰਸਾ ਵਿੱਚ ਬਦਲ ਜਾਂਦੇ ਹਨ। ਸੋ ਪੰਜਾਬ ਸਰਕਾਰ ਦੇ ਉੱਪਰ ਜੋ ਇਲਜ਼ਾਮ ਲੱਗ ਰਹੇ ਸੀ, ਅੱਜ ਉਹੀ ਪੰਜਾਬ ਸਰਕਾਰ ਨੇ ਕਾਂਗਰਸ ਪਾਰਟੀ ਦੇ ਉੱਪਰ ਇਲਜ਼ਾਮ ਲਾਏ ਨੇ, ਰਾਜਾ ਵੜਿੰਗ ਦੇ ਉੱਪਰ ਇਲਜ਼ਾਮ ਲਾਏ ਨੇ, ਜੋ Sukhwinder kulkatta ਦਾ ਕਤਲ ਹੋਇਆ ਹੈ।